ਜਿਸ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ ਹੋਵੇ, ਉਹਨੂੰ ਪੰਥ ਤੋਂ ਛੇਕਿਆ ਹੋਵੇ ਤੇ ਉਹ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਮਿਲੇ, ਇਹ ਕਦੀ ਕਦਾਚਿਤ ਕੌਮ ਬਰਦਾਸ਼ਤ ਨਹੀਂ ਕਰਦੀ।
ਵੋਟਾਂ ਦੇ ਲਈ ਜਿਹੜਾ ਹੈਗਾ ਉਹ ਮਾਫੀ ਦਿੱਤੀ ਗਈ ਸੀ।
ਹੋਰ ਹੋਰ ਕੀ ਕਾਰਨ ਹੋਣਾ ਆ? ਹੋਰ ਕੀ ਲੈਣਾ ਉਹਨਾਂ ਨੇ ਉੱਥੇ ਆਪਣੇ ਡੇਰੇ ਵਾਲੇ ਸਾਧ ਤੋਂ?
ਕਹਿ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਜਿੰਨੇ ਫੈਸਲੇ ਲਏ ਗਏ ਉਹ ਸਾਰੇ ਗਲਤ ਸੀਗੇ, ਜਾਂ ਫਿਰ ਹੁਣ ਵੀ ਜੋ ਫੈਸਲੇ ਲਏ ਜਾ ਰਹੇ ਨੇ ਉਹ ਵੀ ਗਲਤ ਨੇ। ਇਸ ਚੀਜ਼ ਨੂੰ ਤੁਸੀਂ ਜਦੋਂ ਪਾਰਟੀ ਦੇ ਵਿੱਚ ਰਹੇ ਉਦੋਂ ਕਿਉਂ ਨਹੀਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ?
ਸੋਲਵ ਤਾਂ ਇੱਕ ਗੱਲ ਹੋਣਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦਿੰਦੇ ਤੇ ਸਾਰਾ ਕੁਝ ਸੋਲਵ ਹੋ ਜਾਣਾ ਸੀਗਾ। ਇਹ ਤਾਂ ਉਹਨੂੰ ਉਹੀ ਜਾਣਦਾ ਨਾ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਛੱਡ ਦੇਣੀ ਚਾਹੀਦੀ ਸੀ, ਅੱਜ ਹਾਲਾਤ ਨਾ ਇਹ ਹੁੰਦੇ। ਉਹ ਜਦੋਂ ਇਹ ਗੱਲ ਸਾਰੀ ਸਾਹਮਣੇ ਆ ਗਈ, ਕੱਲ੍ਹ ਦੀ ਆ ਸਾਰੇ ਪੰਜਾਬ ਦੇ ਸਾਹਮਣੇ, ਦੁਨੀਆ ਸਾਹਮਣੇ ਆ ਗਈ, ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂਗਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਕਈ ਵੱਡੇ ਆਗੂ ਜੋ ਜਿਨ੍ਹਾਂ ਨੂੰ ਇਸ ਵਕਤ ਬਾਗੀ ਧੜਾ ਇੱਕ ਦੱਸਿਆ ਜਾ ਰਿਹਾ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਦਾ ਰਾਸਤਾ ਦਿਖਾਇਆ, ਜਿਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਗੱਲਬਾਤ ਕਰ ਲੈਂਦੇ ਹਾਂ। ਵਡਾਲਾ ਸਾਹਿਬ, ਕਈ ਦਿਨ ਤੋਂ ਬਾਗੀ ਧੜਾ ਜਿਹੜਾ ਹੈਗਾ ਉਹ ਮੀਟਿੰਗਾਂ ਕਰਦਾ ਰਿਹਾ, ਫਿਰ ਕਈ ਚੀਜ਼ਾਂ ਚੱਲਦੀਆਂ ਰਹੀਆਂ, ਬਟ ਅੱਜ ਜਿਹੜਾ ਹੈਗਾ ਉਹ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ ਅਤੇ ਉਸ ਤੋਂ ਬਾਅਦ ਕਈ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੈਸ ਕਾਨਫਰੰਸ ਹੋਣਾ, ਉਸ ਦੇ ਵਿੱਚ ਕਈ ਸਵਾਲ ਚੱਕਣੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਇਹ ਜਿਹੜਾ ਪ੍ਰਦੀਪ ਕਲੇਰ ਨੇ ਬਹੁਤ ਗੰਭੀਰ ਸਨਸਨੀਖੇਜ਼ ਖੁਲਾਸੇ ਕੀਤੇ ਨੇ ਡੇਰਾ ਮੁਖੀ ਦੇ ਸਬੰਧਾਂ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਉਹ ਬਹੁਤ ਇਸ ਗੱਲ ਦਾ ਸਿੱਖ ਜਗਤ ਵਿੱਚ ਇਸ ਗੱਲ ਦਾ ਬਹੁਤ ਰੋਸ ਆ। ਤੇ ਜਿਸ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ ਹੋਵੇ, ਉਹਨੂੰ ਪੰਥ ਤੋਂ ਛੇਕਿਆ ਹੋਵੇ ਤੇ ਉਹ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਮਿਲੇ, ਇਹ ਕਦੀ ਕਦਾਚਿਤ ਕੌਮ ਬਰਦਾਸ਼ਤ ਨਹੀਂ ਕਰਦੀ। ਤੇ ਨਾਲ ਜਿਵੇਂ ਉਹਨੂੰ ਮਾਫੀ ਦਿੱਤੀ ਗਈ, ਦਵਾਈ ਗਈ, ਉਸ ਚਿੱਠੀ ਨਾਲ ਛੇੜਛਾੜ ਹੋਈ, ਸਾਰਾ ਕੁਝ ਉਹ ਪ੍ਰਦੀਪ ਕਲੇਰ ਨੇ ਬੜਾ ਸਾਫ਼ ਕਰਤਾ। ਮਤਲਬ ਬੜਾ ਇੱਕ ਕਹਿ ਲਓ ਧੋਖਾਧੜੀ ਦੇ ਨਾਲ ਬੜੀ ਆਪਣੀ ਇੱਕ ਨਹੀਂ ਕਹਿ ਲਓ ਸਾਡੇ ਨਾਲ ਬਹੁਤ ਬੇਇਨਸਾਫੀ ਹੋਈ ਤੇ ਜਾਲਸਾਜ਼ੀ ਹੋਈ ਆ, ਜਿਹਨੂੰ ਆਪਾਂ ਚੀਟਿੰਗ ਕਹਿ ਸਕਦੇ, ਫੋਰਜਰੀ ਕਹਿ ਸਕਦੇ ਆ। ਉਹ ਕਰਕੇ ਤੇ ਅਕਾਲ ਤਖਤ ਸਾਹਿਬ ਤੇ ਤੇ ਸਿੰਘ ਸਾਹਿਬਾਨਾਂ ਦੇ ਦਬਾਅ ਪਾ ਕੇ ਉਹਨੂੰ ਮਾਫੀ ਦਵਾਈ ਗਈ ਡੇਰਾ ਮੁਖੀ ਨੂੰ। ਤੇ ਫਿਰ ਦੱਸੋ ਕਿੱਥੇ ਖੜੀ ਹੈ ਅਕਾਲੀ ਲੀਡਰਸ਼ਿਪ? ਅੱਜ ਉਹ ਸਾਡੇ ਤੇ ਉਹ ਕਰਦੇ ਆ, ਸਾਡੇ ਤੇ ਆਪਣੇ ਕਹਿੰਦੇ ਅਸੀਂ ਤੁਹਾਡੇ ਤੇ ਐਕਸ਼ਨ ਲੈ ਲਿਆ, ਤੁਹਾਨੂੰ ਕੱਢਤਾ। ਇਹ ਤਾਂ ਉਹਨਾਂ ਦੀ ਬਖਲਾ ਬਖਲਾਹਟ ਆ, ਉਹਨਾਂ ਦੀ ਘਬਰਾਹਟ ਆ।
ਇਹ ਬੁਖਲਾਹਟ ਉਦੋਂ ਦੇਖੀ ਜਦੋਂ ਮਾਫੀਨਾਮੇ ਵਾਲੀ ਗੱਲ ਸਾਹਮਣੇ ਆਈ ਜਾਂ ਫਿਰ ਜਿਸ ਹਿਸਾਬ ਦੇ ਨਾਲ ਖੁਲਾਸੇ ਹੋਏ ਉਸ ਤੋਂ ਬਾਅਦ ਇਹ ਬੁਖਲਾਹਟ ਹੋਈ ਜਾਂ ਫਿਰ ਉਸ ਤੋਂ ਪਹਿਲਾਂ ਵੀ ਪਤਾ ਲੱਗ ਗਿਆ ਸੀ?
ਨਹੀਂ, ਦੇਖੋ, ਜਦੋਂ ਇਹ ਗੱਲ ਸਾਰੀ ਸਾਹਮਣੇ ਆ ਗਈ, ਕੱਲ ਦੀ ਸਾਰੇ ਪੰਜਾਬ ਦੇ ਸਾਹਮਣੇ, ਦੁਨੀਆ ਸਾਹਮਣੇ ਆ ਗਈ, ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂਗਾ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਉਹ ਤਾਂ ਉਹ ਕੀ ਮੂੰਹ ਲੈ ਕੇ ਜਾਣਗੇ ਲੋਕਾਂ 'ਚ ਵੀ ਜਦ ਐਡੇ ਵੱਡੇ ਉਹਨਾਂ ਨੇ ਬੱਜਰ ਗੁਨਾਹ ਕਰਤੇ, ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੈ, ਹੁਕਮਨਾਮਾ, ਉਹਨੂੰ ਨਹੀਂ ਮੰਨਿਆ, ਉਹਨੂੰ ਵੀ ਤੋੜਤਾ, ਉਹ ਵੀ ਅਕਾਲੀ ਦਲ ਦੇ ਪ੍ਰਧਾਨ ਨੇ, ਤੇ ਫਿਰ ਮਤਲਬ ਉਹ ਹੋਰ ਇਦੂੰ ਵੱਡੀ ਉਹਨਾਂ ਵਾਸਤੇ ਬੁਖਲਾਹਟ ਕੀ ਹੋ ਸਕਦੀ ਆ?
ਹੂੰ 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 ਹੂੰ
ਉਹਨਾਂ ਕੋਲ ਕੋਈ ਇਹਦਾ ਉੱਤਰ ਨਹੀਂ, ਕੋਈ ਇਹਦਾ ਜਵਾਬ ਨਹੀਂ। ਬੁਰੀ ਤਰ੍ਹਾਂ ਉਹਨਾਂ ਨੇ ਆਪਣੇ ਅਕਾਲੀ ਦਲ ਦੀਆਂ ਪਰੰਪਰਾਵਾਂ, ਅਕਾਲੀ ਦਲ ਦੇ ਅਸੂਲਾਂ ਨੂੰ ਢਾਹ ਲਾਈ ਆ, ਸਿਧਾਂਤ ਉਹਨਾਂ ਨੇ ਛਿੱਕੇ ਟੰਗੇ ਆ ਤੇ ਬਿਨਾਂ ਪਰਵਾਹ ਕੀਤੇ ਉਹਨਾਂ ਨੇ ਇਹ ਸਾਰੇ ਫੈਸਲੇ ਲਏ।
ਹੂੰ ਹੂੰ
ਹੁਣ ਹੌਲੀ ਹੌਲੀ ਸਭ ਕੁਝ ਨਸ਼ਰ ਹੋ ਰਿਹਾ ਤੇ ਨਸ਼ਰ ਹੁੰਦਾ ਗਿਆ, ਉਹਦੇ ਨਾਲ ਨਾਲ ਹੀ ਉਹਨਾਂ 'ਚ ਜਿਹੜੀ ਹੈਗੀ ਹੈ ਬਹੁਤ ਬੇਚੈਨੀ ਫੈਲ ਗਈ ਆ। ਅਸੀਂ ਤਾਂ ਬੜੇ ਚਿਰਾਂ ਤੋਂ ਤੁਰੇ ਆ, ਅੱਜ ਫੈਸਲਾ ਲੈਂਦੇ ਤੁਸੀਂ ਕਰਕੇ ਤੁਹਾਨੂੰ ਪਤਾ ਵੀ ਹੁਣ ਅਸੀਂ ਵੀ ਇਹ ਸਵਾਲ ਕਰਨਾ ਹੈ ਤੇ ਲੋਕਾਂ ਨੇ ਵੀ ਕਰਨਾ ਆ ਵੀ ਤੁਸੀਂ ਜਿਹੜਾ ਪ੍ਰਦੀਪ ਕਲੇਰ ਨੇ ਆਖਿਆ ਕਿ ਤੁਸੀਂ ਸਾਰਾ ਕੁਝ ਹੀ ਜਿਹੜਾ ਜਾਲਸਾਜ਼ੀ ਨਾਲ ਕਰ ਗਏ, ਮਾਫੀ ਦੀ ਵੀ ਜਿਹੜੀ ਗੱਲ ਆਪਣੇ ਚਿੱਠੀ ਪੇਸ਼ ਕੀਤੀ ਉਹ ਵੀ ਜਾਲਸਾਜ਼ੀ ਦੇ ਆਪਣੇ ਉਹ ਕਰਕੇ ਕੀਤੀ ਤੇ ਆਪਣੇ ਧੋਖਾਧੜੀ ਕੀਤੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ, ਸਿੰਘ ਸਾਹਿਬਾਨਾਂ ਨਾਲ, ਤੇ ਫਿਰ ਤੁਸੀਂ ਉਹਨੂੰ ਮਿਲਦੇ ਰਹੇ ਉਸ ਪਾਪੀ ਨੂੰ ਜਿਹੜਾ ਡੇਰੇ ਦਾ ਸਾਧ ਆ, ਤੇ ਫਿਰ ਕਿੱਥੇ ਖੜਿਆ ਅਕਾਲੀ ਦਲ?
ਹੂੰ ਹੂੰ
ਕਿਵੇਂ ਸਿੱਖ ਤੁਹਾਨੂੰ ਤੁਹਾਡੇ ਤੇ ਵਿਸ਼ਵਾਸ ਕਰਨਗੇ, ਕਿਵੇਂ ਸਿੱਖ ਤੁਹਾਡੇ ਨਾਲ ਤੁਰਨਗੇ?
ਹੂੰ
ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਫੈਸਲਾ ਲਿਆ। ਪਰ ਅਸੀਂ ਪਹਿਲਾਂ ਦਿਨ ਤੋਂ ਤੁਰੇ ਹਾਂ, ਪਰ ਕਾਫੀ ਦਿਨ ਹੋ ਗਏ, ਅਸੀਂ ਅਕਾਲੀ ਦਲ ਨੂੰ ਬਚਾਉਣ ਖਾਤਰ ਤੁਰੇ ਹਾਂ।
ਅੱਛਾ, ਇੱਕ ਮਾਫੀਨਾਮੇ ਦੀ ਗੱਲ ਹੋਈ ਸੀਗੀ ਕਿ ਮਾਫੀ ਜਿਹੜੀ ਹੈਗੀ ਹੈ ਉਹ ਨਹੀਂ ਮੰਗੀ ਗਈ ਸੀਗੀ, ਬਟ ਜੋ ਖੁਲਾਸੇ ਹੋਏ ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਵਾ ਜਾਂ ਫਿਰ ਪਤਾ ਲੱਗਾ ਕਿ ਮਾਫੀ ਨਹੀਂ ਮੰਗੀ ਗਈ ਸੀ ਪਰ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਪ੍ਰਧਾਨ ਹੋਰਾਂ ਨੇ ਮਾਫੀ ਦਿੱਤੀ ਸੀਗੀ। ਉਹ ਚੀਜ਼ਾਂ ਜਦੋਂ ਕਲੀਅਰ ਹੁੰਦੀਆਂ ਨੇ ਜਾਂ ਫਿਰ ਪਤਾ ਲੱਗਦੀਆਂ ਨੇ ਉਦੋਂ ਕਿਸ ਤਰੀਕੇ ਦਾ ਸਿਨੈਰੀਓ, ਕਿਉਂਕਿ ਤੁਸੀਂ ਜਦੋਂ ਪਾਰਟੀ ਦੇ ਵਿੱਚ ਰਹੇ ਉਦੋਂ?
ਦੇਖੋ ਜੀ, ਜਦੋਂ ਇਹ ਗੱਲ ਆਈ ਵੀ ਉਹ ਕਹਿੰਦਾ ਮੈਂ ਮਾਫੀ ਮੰਗੀ ਨਹੀਂ, ਉਹਨਾਂ ਦੇ ਪੈਰੋਕਾਰ ਕਹਿੰਦੇ ਜਾਂ ਉਹਨਾਂ ਦਾ ਬਿਆਨ ਆ ਗਿਆ, ਤੇ ਫਿਰ ਸਾਰੀ ਸਿੱਖ ਸੰਗਤ ਨੂੰ ਬਹੁਤ ਜ਼ਿਆਦਾ ਰੋਸ ਸੀਗਾ ਵੀ ਤੁਸੀਂ ਇੱਕ ਬੰਦਾ ਕਹਿ ਰਿਹਾ ਮੈਂ ਮਾਫੀ ਮੰਗੀ ਨਹੀਂ, ਤੁਸੀਂ ਉਹਨੂੰ ਮਾਫ ਕਰੀ ਜਾਂਦੇ ਹੋ।
ਹੂੰ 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 ਹੂੰ
ਸਿਰਫ ਤੁਹਾਨੂੰ ਆਪਣੀ ਵੋਟਾਂ ਹੀ ਦਿਸਦੀਆਂ ਆ ਜਾਂ ਤੁਹਾਨੂੰ ਆਪਣਾ ਸਵਾਰਥ ਹੀ ਦਿਸਦਾ ਆ?
ਹੂੰ ਮਤਲਬ ਉਸ ਵਕਤ ਵੋਟਾਂ ਦੇ ਲਈ ਜਿਹੜਾ ਹੈਗਾ ਉਹ ਮਾਫੀ ਦਿੱਤੀ ਗਈ ਸੀਗੀ।
ਹੋਰ ਹੋਰ ਕੀ ਕਾਰਨ ਹੋਣਾ ਆ? ਹੋਰ ਕੀ ਲੈਣਾ ਉਹਨਾਂ ਨੇ ਉੱਥੇ ਆਪਣੇ ਡੇਰੇ ਵਾਲੇ ਸਾਧ ਤੋਂ?
ਹੂੰ
ਵੋਟਾਂ ਲਈ ਤੁਸੀਂ ਸਾਰਾ ਆਪਣਾ ਜਿਹੜਾ ਧਾਰਮਿਕ ਅਸੂਲ, ਪਰੰਪਰਾਵਾਂ, ਸਿਧਾਂਤ ਤੁਸੀਂ ਸਾਰਾ ਛਿੱਕੇ ਟੰਗਤਾ, ਤੇ ਫਿਰ ਉਹ ਨਾਲੇ ਉਹਨਾਂ ਨੇ ਕਹਿਤਾ ਸੀ ਮਾਫੀ ਮੰਗੀ ਨਹੀਂ।
ਹੂੰ ਹੂੰ
ਜਦ ਬੰਦਾ ਕਹਿੰਦਾ ਵੀ ਮੈਂ ਤਾਂ ਤੁਹਾਡੇ ਕੋਲ ਗਿਆ ਹੀ ਨਹੀਂ ਤੇ ਤੁਸੀਂ ਮੈਨੂੰ ਤੁਸੀਂ ਮੈਨੂੰ ਕਿਵੇਂ ਆਪਣੇ ਮੇਰੇ ਬਾਰੇ ਫੈਸਲਾ ਲੈ ਲਿਆ, ਮੈਂ ਤਾਂ ਤੁਹਾਡੇ ਕੋਲ ਚੱਲ ਕੇ ਗਿਆ ਹੀ ਨਹੀਂ।
ਹੂੰ ਹੂੰ
ਇਸ ਤੋਂ ਵੱਡੀ ਸ਼ਰਮਸਾਰ ਹੋਰ ਕੀ ਗੱਲ ਹੋ ਸਕਦੀ ਆ?
ਹੂੰ
ਬਹੁਤ ਉਹਨਾਂ ਨੂੰ ਸ਼ਰਮਸਾਰ ਹੋਣਾ ਪਿਆ ਜਿਨ੍ਹਾਂ ਨੇ ਇਹ ਕੰਮ ਕਰਾਇਆ, ਜਦ ਡੇਰੇ ਨੇ ਕਹਿਤਾ ਕਿ ਮੈਂ ਤਾਂ ਮਾਫੀ ਮੰਗੀ ਨਹੀਂ।
ਹੂੰ ਅੱਛਾ, ਇੱਕ ਹੂੰ ਬਸ ਮੇਰੇ ਦੋ ਸਵਾਲ ਨੇ। ਇੱਕ ਤੁਸੀਂ ਗੱਲ ਕਰ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਜਿੰਨੇ ਫੈਸਲੇ ਲਏ ਗਏ ਉਹ ਸਾਰੇ ਗਲਤ ਸੀਗੇ, ਜਾਂ ਫਿਰ ਹੁਣ ਵੀ ਜੋ ਫੈਸਲੇ ਲਏ ਜਾ ਰਹੇ ਨੇ ਉਹ ਵੀ ਗਲਤ ਨੇ। ਇਸ ਚੀਜ਼ ਨੂੰ ਤੁਸੀਂ ਜਦੋਂ ਪਾਰਟੀ ਦੇ ਵਿੱਚ ਰਹੇ ਉਦੋਂ ਕਿਉਂ ਨਹੀਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ ਚੱਕੀਆਂ ਸੀਗੀਆਂ?
ਬਹੁਤ ਵਾਰੀ ਕੀਤਾ, ਬਹੁਤ ਵਾਰੀ ਕਿਹਾ, ਬਹੁਤ ਵਾਰੀ ਕਿਹਾ ਉਹਨਾਂ ਨੂੰ, ਇਹ ਵੀ ਕਿਹਾ ਵੀ ਛੱਡ ਦਿਓ ਪ੍ਰਧਾਨਗੀ, ਛੱਡ ਦਿਓ।
ਉਦੋਂ ਇਹ ਆਵਾਜ਼ ਨਹੀਂ? ਹੂੰ ਹੂੰ ਇਹ ਬੇਅਦਬੀ ਵਾਲੀ ਗੱਲ ਵੀ ਕਹੀ ਸੀਗੀ ਤੁਸੀਂ ਜਦੋਂ?
ਠੀਕ ਹੈ ਜੀ। ਬੇਅਦਬੀ ਵਾਲੀ ਗੱਲ ਤਾਂ ਇਹ ਕਹੀ ਸੀ ਵੀ ਲੋਕੋ ਲੋਕ ਕਹਿੰਦੇ ਵੀ ਜਾਓ ਤਾਂ ਆਪਾਂ ਆਪਾਂ ਪਾਪ ਕੀਤਾ, ਗੁਨਾਹ ਕੀਤਾ ਆ, ਅਕਾਲ ਤਖਤ ਸਾਹਿਬ ਜਾਓ।
ਹੂੰ ਮਾਫੀ ਦੀ ਗੱਲ। ਹੂੰ
ਮੰਨੇ ਵੀ ਜਾਵਾਂਗੇ, ਪਰ ਨਹੀਂ ਗਏ।
ਹੂੰ
ਬਿਲਕੁਲ ਹਰ ਅਖੀਰਲੀ ਮੀਟਿੰਗ ਵਿੱਚ ਵੀ ਕਿਹਾ ਵੀ ਆਪਾਂ ਨੂੰ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ ਸੀ, ਜੇ ਆਪਾਂ ਜਾਂਦੇ ਸ਼ਾਇਦ ਲੋਕੀ ਥੋੜਾ ਬਹੁਤਾ ਆਪਣੇ ਨੂੰ ਆਪਾਂ ਨੂੰ ਸੁਰਖਰੂ ਕਰ ਦਿੰਦੇ।
ਹੂੰ
ਹਰ ਮੀਟਿੰਗ ਵਿੱਚ ਕਿਹਾ।
ਅੱਛਾ, ਇਹ ਜੋ ਬਾਗੀ ਧੜੇ ਦੇ ਉੱਪਰ ਲਗਾਤਾਰ ਇਲਜ਼ਾਮ ਲੱਗ ਰਹੇ ਨੇ, ਜਾਂ ਫਿਰ ਗੱਲ ਹੁਣ ਜੋ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਬੀਜੇਪੀ ਦੇ ਹੀ, ਹੁਣ ਹੁਣ ਕਲੀਅਰ ਹੋ ਜਾ ਰਿਹਾ ਕਿ ਇਹ ਬੀਜੇਪੀ ਦਾ ਦੂਸਰਾ ਪੱਖ ਜਿਹੜਾ ਹੈਗਾ ਨਿਕਲ ਕੇ ਸਾਹਮਣੇ ਆ ਰਿਹਾ ਹੈ।
ਬੀਜੇਪੀ ਦਾ ਇਹ 'ਚ ਕੀ ਰੋਲ ਆ?
ਹੂੰ
ਬੀਜੇਪੀ ਦਾ ਤਾਂ ਕੋਈ ਦੂਰ ਦਾ ਵਾਸਤਾ ਨਹੀਂ, ਇਹ ਸਿੱਖ ਪੰਥ ਦਾ ਆਪਣਾ ਮਾਮਲਾ ਆ। ਬੀਜੇਪੀ ਦਾ ਕੋਈ ਰੋਲ ਨਹੀਂ ਇਹ 'ਚ।
ਹੂੰ
ਬੀਜੇਪੀ ਨਾਲ ਤਾਂ ਸਾਰਿਆਂ ਦੇ ਸਬੰਧ ਸੀਗੇ, ਇੱਥੋਂ ਤੱਕ ਕਿ ਬਾਦਲ ਪਰਿਵਾਰ ਦੇ ਸਬੰਧ ਬਹੁਤ ਵਧੀਆ ਰਹੇ ਆ।
ਹੂੰ
ਤੇ ਅੱਜ ਉਹ ਕਹਿਣ ਬੀਜੇਪੀ, ਬੀਜੇਪੀ ਨੇ ਕੀ ਲੈਣਾ? ਇਹਦਾ ਸਿੱਖਾਂ ਦਾ ਅੰਦਰੂਨੀ ਮਸਲਾ ਆ।
ਹੂੰ
ਬੀਜੇਪੀ ਦਾ ਕੋਈ ਇਹਦੇ 'ਚ ਇੱਕ ਪਰਸੈਂਟ ਵੀ ਕੋਈ ਰੋਲ ਨਹੀਂਗਾ।
ਤੁਹਾਨੂੰ
ਉਹ ਤਾਂ ਇਹ ਜਿਹੜਾ ਇਹ ਕਹਿ ਰਹੇ ਨਾ ਜੀ, ਉਹਨਾਂ ਦਾ ਖੋਖਲਾਪਨ ਦਿਸ ਰਿਹਾ ਆ।
ਹੂੰ
ਉਹਨਾਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ ਗੀ, ਉਹਨਾਂ ਕੋਈ ਉੱਤਰ ਹੈ ਨਹੀਂ ਕੋਈ, ਕੀ ਉੱਤਰ ਦੇਣ ਉਹ ਲੋਕਾਂ ਨੂੰ?
ਹੂੰ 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 ਤੁਹਾਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਜੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੰਟਰਨ ਮੈਟਰ ਹੋਇਆ, ਜਾਂ ਫਿਰ ਜੋ ਚੀਜ਼ਾਂ ਵੀ ਨਿਕਲ ਕੇ ਹੁਣ ਸਾਹਮਣੇ ਆ ਰਹੀਆਂ ਨੇ, ਮਾਫੀ ਦੀ ਗੱਲ ਹੋਈ ਜਾਂ ਫਿਰ ਚਿੱਠੀ ਦੀ ਗੱਲ ਹੋਈ, ਇਸ ਚੀਜ਼ ਨੂੰ ਬਹਿ ਕੇ ਜਿਹੜਾ ਹੈਗਾ ਉਹ ਸੋਲਵ ਕਰ ਲੈਣਾ ਚਾਹੀਦਾ ਸੀਗਾ ਤਾਂ ਕਿ ਅਕਾਲੀ ਦਲ ਹੁਣ ਜਿਹੜੀ ਉਹ ਤਿੱਤਰ ਬਿੱਤਰ ਨਾ ਹੁੰਦੀ?
ਚਲੋ ਬਹੁਤ ਚੰਗਾ ਹੁੰਦਾ ਜੇ ਇਹ ਬੈਠ ਕੇ ਸੋਲਵ ਹੋ ਜਾਂਦਾ।
ਹੂੰ
ਸੋਲਵ ਤਾਂ ਇੱਕ ਗੱਲ ਹੋਣਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦਿੰਦੇ ਤੇ ਸਾਰਾ ਕੁਝ ਸੋਲਵ ਹੋ ਜਾਣਾ ਸੀਗਾ।
ਹੂੰ ਹੂੰ
ਤੇ ਕੀ ਗੱਲ ਸੀ, ਪ੍ਰਧਾਨਗੀ ਨੂੰ ਕਿਉਂ ਚੁੰਬੜ ਕੇ ਬੈਠੇ ਆ ਉਹ? ਪ੍ਰਧਾਨਗੀ ਜੇ ਲੋਕ ਚਾਹੁੰਦੇ ਛੱਡ ਦਿਓ, ਝੁੰਦਾ ਕਮੇਟੀ 'ਚ ਲਿਖਿਆ ਗਿਆ ਆ, ਕੱਲੇ ਕੱਲੇ ਵਿਅਕਤੀ ਨੇ ਕਿਹਾ ਕਿ ਆਪਣੇ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਕੇ ਤੇ ਨਵੀਂ ਲੀਡਰਸ਼ਿਪ ਲੈ ਕੇ ਆਓ, ਤੇ ਫਿਰ ਕਿਉਂ ਨਹੀਂ ਉਹਨਾਂ ਨੇ ਲੀਡਰਸ਼ਿਪ ਛੱਡੀ?
ਹੂੰ
ਇਹ ਤਾਂ ਉਹੀ ਜਾਣਦਾ ਨਾ ਸੁਖਬੀਰ ਸਿੰਘ ਬਾਦਲ। ਉਹਨਾਂ ਨੂੰ ਛੱਡ ਦੇਣੀ ਚਾਹੀਦੀ ਸੀ, ਅੱਜ ਹਾਲਾਤ ਨਾ ਇਹ ਹੁੰਦੇ। ਦੋ ਹਜ਼ਾਰ ਬਾਈ ਤੋਂ ਬਾਅਦ ਤਿੰਨ ਸੀਟਾਂ ਰਹਿ ਗਈਆਂ ਸਿਰਫ ਸਾਡੀਆਂ, ਤੇ ਤਾਂ ਵੀ ਨਹੀਂ ਅਸੀਂ ਪ੍ਰਧਾਨਗੀ ਛੱਡਦੇ।
ਹੂੰ
ਦੱਸੋ ਕਿੱਥੇ ਖੜੇ ਹਾਂ ਅਸੀਂ? ਪਰ ਅਸੀਂ ਇਸ ਇਹ ਸਾਰਾ ਕੁਝ ਝੁੰਦਾ ਕਮੇਟੀ 'ਚ ਹੈਗਾ।
ਹੂੰ
ਅਸੀਂ ਇਕੱਲਿਆਂ ਨੂੰ ਵੀ ਕਿਹਾ ਉਹਨਾਂ ਨੂੰ ਵੀ ਤੁਹਾਨੂੰ ਇਹ ਛੱਡ ਦੇਣੀ ਚਾਹੀਦੀ, ਕਰਕੇ ਲੋਕ ਇਹ ਮੰਗ ਕਰਦੇ ਆ।
ਹੂੰ ਠੀਕ ਹੈ, ਸ਼ੁਕਰੀਆ। ਤਾਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜਾ ਹੈ ਉਹ ਪ੍ਰਧਾਨਗੀ ਜਿਹੜੀ ਹੈ ਉਹ ਛੱਡ ਦੇਣੀ ਚਾਹੀਦੀ ਹੈ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਅੱਗੇ ਵੱਧ ਸਕੇ। ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।